ਉੱਥੇ ਮਾਝੇ ਦੀਆਂ ਪੰਚਾਇਤਾਂ, ਲਾਹੌਰ ਦੀਆਂ ਪੰਚਾਇਤਾਂ ਉੱਥੇ ਪਹੁੰਚੀਆਂ ਸਨ। ਉਹਨਾਂ ਦੇ ਨਾਲ ਪ੍ਰੇਮੀ Singh ਵੀ ਦਰਸ਼ਨ ਕਰਨ ਵਾਸਤੇ, ਭਾਈ ਮਹਾਂ Singh ਵਰਗੇ ਪ੍ਰੇਮੀ ਤੇ ਮਾਈ ਭਾਗ ਕੌਰ ਵਰਗੀਆਂ ਮਾਈਆਂ ਵੀ ਨਾਲ ਗਈਆਂ ਸਨ ਸਿੱਖਣਾ। ਉੱਥੇ ਜਦੋਂ ਮਾਝੇ ਦੀ ਪੰਚਾਇਤਾਂ ਪਹੁੰਚੀਆਂ, ਇਹਨਾਂ ਨੇ ਜਾ ਕੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਆਪ ਜੀ ਨੇ ਸੰਤ ਕਰਤਾਰ Singh ਜੀ ਖਾਲਸਾ ਜੀ ਦੇ ਬਚਨ ਸੁਣੇ ਹੈ। ਪਿਆਰਿਓ, ਭਾਈ ਮਹਾਂ Singh ਜੀ ਜਿਹੜੇ ਸਨ, ਉਹ ਸ਼ਰਧਾ ਭਾਵਨਾ ਦੇ ਨਾਲ ਸਾਹਿਬਾਂ ਦੇ ਦਰਸ਼ਨ ਕਰਨ ਗਏ ਸੀ। ਜਿਸ ਸਮੇਂ ਪੰਚਾਇਤਾਂ ਨੇ ਬੇਦਾਵਾ ਲਿਖਿਆ ਹੈ ਤੇ ਉਹਨਾਂ ਨੇ ਬੇਦਾਵਾ ਨਹੀਂ ਲਿਖਿਆ। ਇਹ ਗੁਰਪ੍ਰਤਾਪ ਸੂਰਜ ਗ੍ਰੰਥ ਤੇ ਹੋਰਨਾਂ ਵਿੱਚ ਵੀ ਜ਼ਿਕਰ ਆਉਂਦਾ ਹੈ। ਰਾਮੇਆਣੇ ਹੀ ਬੇਦਾਵਾ ਦਿੱਤਾ ਗਿਆ, ਪੰਚਾਇਤਾਂ ਵੱਲੋਂ ਦਿੱਤਾ ਹੈ। ਤੇ ਭਾਈ ਮਹਾਂ Singh ਜੀ ਨੇ ਵੰਗਾਰ ਕੇ ਜ਼ਰੂਰ ਗੁਰਸਿੱਖਾਂ ਨੂੰ ਨਾਲ ਲੈ ਕੇ ਤੇ ਬੇਦਾਵਾ ਪੜਵਾਇਆ, ਉਹਨਾਂ ਵਿੱਚੋਂ ਮੁਖੀ ਸੀ। ਪਰ ਬੇਦਾਵਾ ਲਿਖਣ ਵਾਲਿਆਂ 'ਚ ਜਾਂ ਅਨੰਦਪੁਰ ਸਾਹਿਬ ਤੋਂ ਚੋਰੀ ਭੱਜ ਕੇ ਆਉਣ ਵਾਲੇ ਭਾਈ ਦੁਨੀ ਚੰਦ ਜੀ ਇਤਿਆਦਿਕਾਂ ਵਿੱਚ ਉਹ ਨਹੀਂ ਸ਼ਾਮਲ ਸੀ। ਅੱਜ ਕੱਲ੍ਹ ਸਟੇਜਾਂ ਦੇ ਉੱਤੇ ਬਹੁਤ ਸਾਰੇ ਪ੍ਰਚਾਰਕ ਉਹਨਾਂ ਨੂੰ ਬੇਦਾਵਾ ਲਿਖਣ ਵਾਲਿਆਂ 'ਚ ਕਹਿਣ ਲੱਗ ਪਏ ਆ। ਇਹ ਬਹੁਤ ਵੱਡਾ ਮਹਾਂ ਪਾਪ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਝੂਠ ਬੋਲਣਾ ਉਸ ਤਰ੍ਹਾਂ ਹੀ ਬੜਾ ਪਾਪ ਹੁੰਦਾ ਹੈ। ਤੇ ਜਦੋਂ ਕਿਸੇ ਗ੍ਰੰਥ ਦੀ ਲਿਖਤ ਨਾ ਹੋਵੇ, ਪੁਰਾਤਨ ਗੁਰਮੁਖ ਵਿਦਵਾਨਾਂ ਦੀਆਂ ਵੀ ਇਹ ਵਿਚਾਰਾਂ ਨਾ ਹੋਣ, ਕਿਤੇ ਲਿਖਤ ਵੀ ਨਾ ਲੱਭੇ, ਤੇ ਇਹੋ ਜਿਹੀਆਂ ਗੱਲਾਂ ਕਹਿਣੀਆਂ ਸਾਨੂੰ ਦੋਸ਼ ਲੱਗਦਾ ਹੈ। ਮੇਰੀ ਸਮਝ ਅਨੁਸਾਰ ਆਪ ਜੀ ਸਮੂਹ ਗੁਰਮੁਖਾਂ ਨੂੰ ਬੇਨਤੀ ਹੈ ਕਿ ਇਹੋ ਜਿਹੀਆਂ ਗਲਤੀਆਂ ਨਾ ਕਰਿਆ ਕਰੋ, ਕਿਉਂਕਿ ਅਸੀਂ ਹੀ ਗਾਂਹ ਹੁਣ ਸੀਨੇ ਬਸੀਨੇ ਇਤਿਹਾਸ ਜਿਹੜਾ ਸੰਗਤਾਂ ਨੂੰ ਦੱਸਣਾ ਹੈ। ਤੇ ਜੇ ਅਸੀਂ ਮਨੋਕਲਪਿਤ ਗੱਲਾਂ ਕਰਨ ਲੱਗ ਪਏ, ਮਨਮਰਜ਼ੀ ਅਨੁਸਾਰ, ਆਪਣੀ ਸੋਚ ਅਨੁਸਾਰ ਕਿ ਪਹਿਲਾਂ ਵੀ ਸ਼ਾਇਦ ਕਿਸੇ ਨੇ ਇਸ ਤਰ੍ਹਾਂ ਹੀ ਸੋਚਿਆ ਹੋਊ, ਤੇ ਫਿਰ ਤੇ ਭਾਈ ਇਤਿਹਾਸ ਬਹੁਤ ਵਿਗੜ ਜਾਏਗਾ। ਸੋ ਇਹਨਾਂ ਗਲਤੀਆਂ ਤੋਂ ਆਪਾਂ ਬਚੀਏ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।